ਜੀ ਸਾਰਿਆਂ ਨੂੰ raj suit slai channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਬੈਕ ਗਲੇ ਤੇ ਕਿਵੇਂ ਕੱਪੜਾ ਲਾਉਣਾ। ਆ ਵੀ ਆਪਾਂ ਬੈਕ ਸਾਈਡ ਤੇ ਕਟਾਈ ਕੀਤੀ ਗਲੇ ਦੀ। ਹਾਂਜੀ, ਆ ਵੇਖੋ ਗਲੇ ਦੀ ਕਟਾਈ ਕੀਤੀ ਹੋਈ ਆ। ਹੁਣ ਇੱਕ ਕਰਨਾ ਆ ਕੱਪੜਾ ਆਪਾਂ ਨਾ ਇੱਕ ਚੌਰਸ ਪੀਸ ਲੈਣਾ, ਇਹ 'ਤੇ ਆਪਾਂ ਲਾਵਾਂਗੇ ਨਿਸ਼ਾਨੀਆਂ। ਇਹ 'ਤੇ ਆਪਾਂ ਨਿਸ਼ਾਨੀ ਲਾਵਾਂਗੇ। ਇੱਕ ਆਪਾਂ ਲਾਵਾਂਗੇ ਸੈਂਟਰ 'ਚ, ਸੈਂਟਰ 'ਚ ਲਾਈ। ਜਿੰਨੀ ਆਪਾਂ ਚੌੜਾਈ ਰੱਖਣੀ ਆ ਗਲੇ ਦੀ ਉਹ 'ਤੇ ਆਪਾਂ ਨਿਸ਼ਾਨੀ ਲਾ ਲੈਣੀ, ਇੱਕ ਇੱਧਰ, ਇੱਕ ਆਪਾਂ ਲਾਵਾਂਗੇ ਇੱਧਰ, ਠੀਕ ਹੈ। ਹੁਣ ਆਪਾਂ ਆਹ ਕੱਪੜਾ ਆਹ ਵੇਖੋ, ਕੱਪੜਾ ਸਿੱਧਾ ਰੱਖਣਾ, ਕਮੀਜ਼ ਦਾ ਕੱਪੜਾ ਪੁੱਠਾ ਰੱਖਣਾ, ਠੀਕ ਹੈ। ਇਹ ਆ ਵੇਖੋ ਨਿਸ਼ਾਨੀ ਤੇ ਆਪਾਂ ਰੱਖ ਦੇਣਾ, ਨਿਸ਼ਾਨੀ ਤੇ ਆਪਾਂ ਰੱਖ ਦਾਂਗੇ। ਪੈਰ ਪੈਰ ਦੀ ਸੀਨ ਆਪਾਂ ਲਾਉਂਦੇ ਜਾਵਾਂਗੇ। ਹੁਣ ਕੀ ਕਰਨਾ, ਇਹਦੀ ਕਰਾਂਗੇ ਕਟਾਈ। ਆ ਵੇਖੋ ਥੱਲੋਂ ਵੇਖ ਲੈਣਾ ਕਮੀਜ਼ ਦਾ ਕੱਪੜਾ ਤਾਂ ਨਹੀਂ ਆ ਰਿਹਾ। ਹੁਣ ਆਪਾਂ ਕੱਪੜੇ ਦੇ ਨਾਲ ਨਾਲ ਕਟਾਈ ਕਰ ਦਾਂਗੇ। ਕੱਪੜੇ ਦੇ ਨਾਲ ਨਾਲ ਹੀ ਆਪਾਂ ਕਟਾਈ ਕਰ ਦੇਣੀ ਆ। ਫਾਲਤੂ ਕੱਪੜਾ ਆਪਾਂ ਕੱਟ ਦਾਂਗੇ, ਠੀਕ ਹੈ। ਇੱਧਰ ਵੀ ਆਪਾਂ ਫਾਲਤੂ ਕੱਪੜਾ ਕੱਟ ਦਾਂਗੇ।
ਇਹਨੂੰ ਆਪਾਂ ਕਰਾਂਗੇ ਹੁਣ ਸਿੱਧਾ। ਆਹ ਵੇਖੋ, ਕੱਪੜਾ ਪੁੱਠਾ ਆ ਗਿਆ। ਇਹ 'ਤੇ ਆਪਾਂ ਸਵਾ ਸਵਾ ਇੰਚ ਦੀ ਨਿਸ਼ਾਨੀ ਲਾ ਲਾਂਗੇ, ਠੀਕ ਹੈ। ਸਵਾ ਸਵਾ ਇੰਚ ਦੀ ਨਿਸ਼ਾਨੀ ਲਾ ਲਾਂਗੇ, ਸਾਰੇ ਸੀਨ ਤੋਂ ਲੈ ਕੇ ਸਵਾ ਇੰਚ ਦੀ ਨਿਸ਼ਾਨੀ ਲਾ ਲੈਣੀ ਆ। ਨਿਸ਼ਾਨੀ ਆਪਾਂ ਲਾ ਲਈ ਆ। ਹੁਣ ਆਪਾਂ ਕੀ ਕਰਨਾ, ਇਹਦੀ ਇੱਕੋ ਪੇਚ ਫੜ ਕੇ ਆਪਾਂ ਕਟਾਈ ਕਰਨੀ ਆ। ਪੇਚ ਫੜ ਕੇ ਆਪਾਂ ਦੇਖੋ, ਇਕੱਲਾ ਕੱਪੜਾ ਹੀ ਕੱਟਣਾ, ਫਿਰ ਆਪਾਂ ਨਿੱਕੇ ਨਿੱਕੇ ਆਪਾਂ ਛੋਟੇ ਛੋਟੇ ਕੱਟ ਲਾ ਲਾਂਗੇ। ਦੇਖੋ ਜੀ, ਕੱਪੜਾ ਲੱਗ ਗਿਆ। ਇਹ ਜਦੋਂ ਆਪਾਂ ਫੋਲਡ ਕਰਾਂਗੇ ਤੇ ਬੜਾ ਹੀ ਸਫਾਈ, ਕਿਤੇ ਵੀ ਭੁੰਗ ਨਹੀਂ ਆਏਗਾ, ਠੀਕ ਹੈ ਜੀ। ਆਹ ਵੇਖੋ, ਕੋਈ ਵੀ ਭੁੰਗ ਨਹੀਂ ਆਏਗਾ ਜਦੋਂ ਆਪਾਂ ਤਰਪਾਈ ਕਰਾਂਗੇ। ਆਹ ਵੇਖੋ ਜੀ, ਠੀਕ ਹੈ ਜੀ। ਇੱਕ ਆਪਾਂ ਉੱਪਰ ਸੀਣ ਵੀ ਲਾਵਾਂਗੇ ਕੱਪੜੇ ਵਾਲੇ ਪਾਸੇ। ਆਹ ਚੀਜ਼ ਆਹ ਵੇਖੋ, ਆਹ ਕੱਪੜੇ ਵਾਲੇ ਪਾਸੇ ਕਰ ਲੈਣੀ ਆ, ਫਿਰ ਉੱਪਰ ਇੱਕ ਸੀਣ ਲਗਾ ਦੇਣੀ।
ਆਹ ਵੇਖੋ, ਕੱਪੜਾ ਇੰਜ ਕਰਦੇ ਰਹਿਣਾ। ਆਹ ਵੇਖੋ, ਕੱਪੜਾ ਇੰਜ ਕਰ ਲੈਣਾ। ਉੱਪਰ ਇੱਕ ਦਬਾਅ ਵਾਸਤੇ ਆਪਾਂ ਸੀਣ ਲਾਉਂਦੇ ਜਾਵਾਂਗੇ। ਕੱਪੜਾ ਐ ਸਾਈਡ ਤੇ ਕਰ ਲੈਣਾ। ਇਹ ਹੋ ਗਿਆ ਜੀ ਬੈਕ ਸਾਈਡ ਤੇ ਕੱਪੜਾ ਕਿਵੇਂ ਲਾਉਣਾ।